ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਅੱਜ ਪਿੰਡ ਹਲਵਾਰਾ ਤੋਂ ਪ੍ਰਧਾਨ ਜਤਿੰਦਰ ਸਿੰਘ ਜੋਤੀ ਤੇ ਬੂਟਾ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਤਾਂ ਆਪਣੇ ਸਾਹਮਣੇ ਲੱਕੜਾਂ ਦੀ ਟਰਾਲੀ ਆ ਤੇ ਇੱਕ ਰੈਣ ਬਸੇਰੇ ਵਾਲੀ ਆ, ਦੋ ਟਰਾਲੀਆਂ ਦਾ ਕਾਫਲਾ ਭਰਾਵੋ ਖਨੌਰੀ ਬਾਰਡਰ ਤੇ ਰਵਾਨਾ ਹੋਣ ਲੱਗਿਆ। ਇਸ ਕਾਫਲੇ ਦੇ ਵਿੱਚ ਜਿਹੜੇ ਹੈਗੇ ਆ ਜੱਸੂ ਹੋ ਗਿਆ, ਸੋਨੂ ਹੋ ਗਿਆ, ਹਤਪਾਲ ਹੋ ਗਿਆ, ਤੇਜੀ ਸਰਪੰਚ ਹੋ ਗਿਆ, ਮਨਦੀਪ ਜੱਸੀ ਹੋ ਗਿਆ, ਸੋ ਭਰਾਵੋ ਰਘਵੀਰ ਸਿੰਘ ਹੋ ਗਿਆ, ਗੁਰਜੋਤ ਹੋਣੀ ਹੋ ਗਏ, ਭਵਨੇ ਹੋਣੀ ਹੋ ਗਏ, ਜਿੰਨੇ ਵੀ ਨੌਜਵਾਨ ਯੋਧੇ ਆ ਇਹ ਭਰਾਵੋ ਉੱਥੇ ਘੱਟੋ ਘੱਟ ਹਫ਼ਤਾ ਲਾ ਕੇ ਆਉਣਗੇ। ਸੋ ਜਿਵੇਂ ਵੀ ਅੱਜ ਹਲਵਾਰੇ ਤੋਂ ਇੱਥੋਂ ਕਾਫਲਾ ਰਵਾਨਾ ਹੋਇਆ, ਅਸੀਂ ਸਾਰੇ ਹੀ ਪੰਜਾਬ ਤੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਬਈ ਵੱਡੀ ਗਿਣਤੀ ਦੇ ਵਿੱਚ ਆਪਾਂ ਖਨੌਰੀ ਬਾਰਡਰ ਤੇ ਪਹੁੰਚੀਏ। ਸੋ ਦੋਸਤੋ, ਜਿਵੇਂ ਕਿ ਆਪਣੇ ਜਥੇਬੰਦੀ ਦੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ, ਕਿਸਾਨਾਂ ਦੇ ਮਸੀਹਾ, ਕਿਸਾਨਾਂ ਦੇ ਥੰਮ, ਲੋਕਾਂ ਦੇ ਹਮਦਰਦ, ਜਿਹੜਾ ਕਿ ਹਰ ਵਰਗ ਦੀਆਂ ਹੱਕੀ ਮੰਗਾਂ ਲਈ ਅੱਜ ਉਹਨਾਂ ਨੂੰ ਚੌਂਹਠ ਦਿਨ ਮਰਨ ਵਰਤ ਤੇ ਬੈਠਿਆਂ ਨੂੰ ਹੋ ਗਏ। ਸੋ ਭਰਾਵੋ, ਮੋਰਚਾ ਜਿੱਤ ਤੇ ਪਹੁੰਚਿਆ ਹੋਇਆ, ਪੀਕ ਤੇ ਪਹੁੰਚਿਆ ਹੋਇਆ, ਲੜਾਈ ਵੱਡੀ ਆ, ਲੰਮੀ ਲੜਾਈ ਆ, ਆਰ ਪਾਰ ਦੀ ਲੜਾਈ ਆ। ਸੋ ਦੋਸਤੋ, ਜਿਵੇਂ ਕਿ ਆਪਾਂ ਸਵਾ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਕਾਲੇ ਖੇਤੀ ਵਾਲੇ ਕਾਨੂੰਨ ਮੋਦੀ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਰੱਦ ਕਰਵਾਏ ਸੀ, ਉਸੇ ਤਰੀਕੇ ਨਾਲ ਵੱਡੇ ਕਾਫਲਿਆਂ ਦੇ ਨਾਲ ਸਰਕਾਰਾਂ ਦੇ ਦਬਾਅ ਪਾ ਕੇ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਈਏ ਤੇ ਅਸੀਂ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤਯਾਬੀ ਦੀ ਅਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।